ਜਾਪਾਨ ਦੇ, ਚਾਈਨਾ ਦੇ, ਇੰਡੀਆ ਦੇ ਔਰ ਹੋਰ ਵੀ ਬਹੁਤ ਸਾਰੀ ਕੰਟਰੀਆਂ ਦੇ ਜਿਹੜੇ ਨੇ, ਉਹਨਾਂ ਨੇ ਇਕੱਠੇ ਹੋ ਕੇ ਇੱਕ ਪੰਦਰਾਂ ਸਾਲ ਦੀ ਰਿਸਰਚ ਕੀਤੀ ਸੀ।
ਜੀ।
ਉਹਦੇ ਵਿੱਚ ਇਹ ਫਿਗਰ ਆਊਟ ਕੀਤਾ ਕਿ ਕੀ ਕਾਰਨ ਹੁੰਦੇ ਨੇ ਕਿ Diabetes ਜਿਹੜੀ ਹੁਣ ਘਰ ਘਰ ਦੀ ਬਿਮਾਰੀ ਹੋ ਗਈ ਦੀ ਹੈ ਜਾਂ ਹਾਰਟ ਅਟੈਕ ਇੰਨੇ ਜ਼ਿਆਦਾ ਹੁੰਦੇ ਪਏ ਨੇ, ਯੰਗ ਜਨਰੇਸ਼ਨ ਨੂੰ ਜ਼ਿਆਦਾ ਹਾਰਟ ਅਟੈਕ ਹੁੰਦੇ ਪਏ ਨੇ। ਔਰ ਇਹ ਵੀ ਪਤਾ ਲਗਾਇਆ ਕਿ ਜਿਹੜੇ ਜਿੰਨੇ ਵੀ ਹਾਰਟ ਅਟੈਕ ਜ਼ਿਆਦਾਤਰ ਜਿਹੜੇ ਸੀ ਉਹ Diabetes ਪੇਸ਼ੈਂਟ ਸੀ। ਤੇ ਇਹਦੇ ਵਿੱਚ ਦੇਖਿਆ ਕਿ ਕੀ ਕਾਰਨ ਹੈ, ਤੇ ਪੇਪਰ ਪਬਲਿਸ਼ ਹੋਏ ਨੇ ਜਿਹਦੇ ਚ ਕਲੀਅਰਲੀ ਲਿਖਿਆ ਕਿ Diabetes ਜਿਹਨਾਂ ਨੂੰ ਹੁੰਦੀ ਹੈ ਉਹਨਾਂ ਨੂੰ ਡਾਇਰੈਕਟ ਰਿਲੇਸ਼ਨ ਹੈ ਕਿ ਹਾਰਟ ਅਟੈਕ ਦਾ ਰਿਸਕ ਡਬਲ ਹੋ ਜਾਂਦਾ ਹੈ।
ਹੂੰ।
ਉਹ ਇਸ ਕਰਕੇ ਹੋ ਜਾਂਦਾ ਕਿ ਜਿਹੜਾ ਸਾਡਾ ਖੂਨ ਹੈ ਉਹਦੇ ਵਿੱਚ ਸ਼ੂਗਰ ਹੀ ਸ਼ੂਗਰ ਘੁੰਮਦੀ ਹੈ, ਤੇ ਸ਼ੂਗਰ ਜਿਹੜੀ ਹੈ it's just like a fire in the blood vessels, ਤੇ ਉਹ ਜਿਹੜੀ ਸੋਜ ਬਣਾ ਦਿੰਦੀ ਹੈ ਅੰਦਰ, ਤੇ ਜਿਹਦੇ ਵਿੱਚ ਕੀ ਚੀਜ਼ਾਂ ਜਮ੍ਹਾਂ ਹੋਣੀਆਂ ਸ਼ੁਰੂ ਹੋ ਜਾਂਦੀਆਂ, ਬਲੱਡ ਪ੍ਰੈਸ਼ਰ ਹਾਈ ਹੋ ਜਾਂਦਾ, ਹਾਰਟ ਦੇ ਮਸਲ ਕਮਜ਼ੋਰ ਹੋ ਜਾਂਦੇ ਨੇ ਸਲੋਲੀ ਸਲੋਲੀ Diabetes ਪੇਸ਼ੈਂਟ ਨੂੰ।
ਹੂੰ। ਜੀ। ਜੀ।
ਤੇ ਜਿੱਥੇ ਤੇ ਸ਼ੂਗਰ ਜਾਏਗੀ ਔਰ ਹਾਰਟ ਜਿਹੜਾ ਇੱਕ ਸੈਂਟਰ ਹੈ ਬਲੱਡ ਦਾ, ਹੈ ਨਾ, ਤੇ ਬਲੱਡ ਵਿੱਚ ਵੀ ਜਿਸ ਸ਼ੂਗਰ ਜਾਂਦੀ ਹੈ ਤੇ ਹਾਰਟ ਜਿਹੜਾ ਸੈਂਟਰ ਹੈ ਉਹਦੇ ਅੰਦਰ ਵੀ ਸੋਜ ਹੋ ਜਾਂਦੀ ਹੈ ਤੇ ਹਾਰਟ ਅਟੈਕ ਦਾ ਰਿਸਕ ਜ਼ਿਆਦਾ ਹੋ ਜਾਂਦਾ ਹੈ।
ਹੂੰ। ਹੂੰ, ਹੂੰ। ਜੀ। ਅ, ਬਿਲਕੁਲ ਆਪਾਂ ਕਿਡਨੀ ਦੇ ਬਾਰੇ ਵੀ ਗੱਲਬਾਤ ਕਰਾਂਗੇ, ਕਿਡਨੀ ਡੈਮੇਜ ਦੇ ਬਾਰੇ ਵੀ ਗੱਲਬਾਤ ਕਰਾਂਗੇ ਆਪਾਂ ਡਾਕਟਰ ਸਾਹਿਬਾ ਦੇ ਨਾਲ। ਜੇਕਰ ਤੁਸੀਂ ਕਿਸੇ ਵੀ ਬਿਮਾਰੀ ਨੂੰ ਲੈ ਕੇ ਯੂ ਐਸ ਦੇ ਵਿੱਚੋਂ ਰਾਬਤਾ ਕਾਇਮ ਕਰਨਾ ਚਾਹੁੰਦੇ ਹੋ ਤਾਂ ਇਹਨਾਂ ਦਾ ਨੰਬਰ ਹੈ ਚਾਰ ਇੱਕ ਨੌਂ, ਛੇ ਨੌਂ ਨੌਂ, ਜ਼ੀਰੋ ਛੇ ਦੋ ਛੇ ਦੇ ਉੱਤੇ ਤੁਸੀਂ ਆਪਣੀ ਬਿਮਾਰੀ ਸੰਬੰਧੀ ਇਹਨਾਂ ਦੇ ਨਾਲ ਰਾਬਤਾ ਕਾਇਮ ਕਰ ਸਕਦੇ ਹੋ। ਅ, ਡਾਕਟਰ ਨਿਸ਼ਾ ਡੋਗਰਾ ਜੀ, ਜੇਕਰ ਆਪਾਂ ਇਸ ਅ, ਸ਼ੂਗਰ ਦੇ ਮਰੀਜ਼ ਦੇ ਬਾਰੇ ਗੱਲਬਾਤ ਕਰੀਏ ਤਾਂ ਕਿੰਨੇ ਕੁ ਚਾਂਸਸ ਨੇ, ਕਿੰਨਾ ਕੁ ਵੱਡਾ ਰਿਸਕ ਹੈ ਕਿ ਉਹਦੀ ਕਿਡਨੀ ਵੀ ਜਿਹੜੀ ਹੈ ਉਹ ਖਰਾਬ ਹੋ ਸਕਦੀ ਹੈ, ਕਿੰਨੇ ਟਾਈਮ ਦੇ ਵਿੱਚ, ਕਿੰਨੀ ਛੇਤੀ ਇਹ ਬਿਮਾਰੀ ਕਿਡਨੀ ਨੂੰ ਖਰਾਬ ਕਰਦੀ ਹੈ ਜੀ?
ਬਿਲਕੁਲ, ਕਿ ਦੇਖੋ ਜਿਹੜਾ ਜਿਹਨਾਂ ਨੂੰ Diabetes ਹੁੰਦੀ ਹੈ, ਇਹ ਵੀ ਹੈ, ਦੇਖੋ ਤਿੰਨ ਬਿਮਾਰੀਆਂ ਜਿਹੜੀ ਇਕੱਠੀਆਂ ਆਉਂਦੀਆਂ ਨੇ, Diabetes ਵੀ ਹੁੰਦੀ ਹੈ ਤੇ ਦੂਜਾ ਬਲੱਡ ਪ੍ਰੈਸ਼ਰ ਹਾਈ ਹੋ ਜਾਂਦਾ ਤੇ ਤੀਸਰਾ ਕੋਲੇਸਟ੍ਰੋਲ ਹਾਈ ਹੋ ਜਾਂਦਾ ਹੈ।
ਜੀ।
ਤੇ ਤੁਹਾਨੂੰ ਦੇਖਿਆ ਵੀ ਅੱਗੇ ਕਈਆਂ ਨੂੰ Diabetes ਪੇਸ਼ੈਂਟ ਨੂੰ ਚਾਹੇ ਬਲੱਡ ਪ੍ਰੈਸ਼ਰ ਹਾਈ ਹੋਏ ਨਹੀਂ, ਉਹਨਾਂ ਨੂੰ ਕਿਡਨੀ ਪ੍ਰੋਟੈਕਸ਼ਨ ਵਾਸਤੇ ਇੱਕ ਮੈਡੀਸਨ ਲਗਾ ਦਿੰਦੇ ਨੇ, ਕਿਉਂਕਿ ਜਿਹੜਾ ਕਿਡਨੀ ਦਾ ਕੰਮ ਹੁੰਦਾ ਉਹ ਬਲੱਡ ਨੂੰ ਪਿਊਰੀਫਾਈ ਕਰਨਾ, ਉਹਨੂੰ ਸਾਫ਼ ਕਰਨਾ।
ਹੂੰ, ਹੂੰ। ਹੂੰ, ਹੂੰ।
ਜਿੱਦਾਂ ਲੀਵਰ ਦਾ ਕੰਮ ਵੀ ਹੁੰਦਾ ਹੈ ਸਫਾਈ ਕਰਨਾ, ਤੇ ਇਦਾਂ ਹੀ ਕਿਡਨੀ ਦਾ ਕੰਮ ਹੁੰਦਾ ਹੈ ਕਿ pure to purify the blood.
ਹੂੰ।
ਤੇ ਜਿਸਲੇ ਉਹਦੇ ਵਿੱਚ ਸ਼ੂਗਰ ਹੀ ਸ਼ੂਗਰ ਹੁੰਦੀ ਹੈ ਤੇ ਜਿਹੜੀ ਜਿਹੜੀ ਕਿਡਨੀ ਨਾਲ ਉਹਨਾਂ ਪਿਊਰੀਫਾਈ ਕਰਨਾ ਹੁੰਦਾ, ਉਹਨਾਂ ਦਾ ਵਾਸਤੇ ਹੈਵੀ ਲੋਡ ਹੋ ਜਾਂਦਾ। ਤੇ ਜਿਸ ਤਰ੍ਹਾਂ ਮੈਂ ਦੱਸਿਆ ਕਿ ਜਦ ਬਲੱਡ ਜਿਸਲੇ ਕਿਡਨੀ ਤੱਕ ਪਹੁੰਚਦਾ ਹੈ ਤੇ ਉਹਨਾਂ ਕਿਡਨੀਆਂ ਦੇ ਜਿਹੜੇ ਸੁਰਾਖ ਹੁੰਦੇ ਉਹਨਾਂ 'ਚ ਸੋਜ ਹੋ ਜਾਂਦੀ ਬਹੁਤ ਜ਼ਿਆਦਾ, ਤੇ ਕਿਡਨੀ ਡੈਮੇਜ ਹੋਣ ਦੇ ਜ਼ਿਆਦਾ ਚਾਂਸਸ ਹੁੰਦੇ ਨੇ।
ਹੂੰ, ਹੂੰ। ਹੂੰ।
ਤੇ ਰੋਜ਼ ਰੋਜ਼ ਉਹਨਾਂ ਨੇ ਇੰਨਾ ਫਿਲਟਰ ਕਰਨਾ ਹੁੰਦਾ ਹੈ, ਸਾਫ਼ ਕਰਨਾ ਹੁੰਦਾ ਖੂਨ ਜਿਹੜਾ ਕਿ ਸ਼ੂਗਰ ਨਾਲ ਭਰਿਆ ਹੁੰਦਾ ਹੈ ਜਾਂ ਟੌਕਸਿਨਸ ਨਾਲ ਭਰਿਆ ਹੁੰਦਾ ਹੈ, ਤੇ ਉਹ ਫਿਰ ਕਿਡਨੀਆਂ ਦੇ ਜਿਹੜਾ ਫਿਲਟਰ ਕਰਨੇ ਦੀ ਕਪੈਸਿਟੀ ਆਸਤਾ ਆਸਤਾ ਘੱਟ ਜਾਂਦੀ ਹੈ।
ਹੂੰ।
ਇਸ ਕਰਕੇ ਬਹੁਤ ਛੇਤੀ ਡਿਕਲਾਈਨ ਹੋ ਜਾਂਦਾ ਹੈ, ਕਿਉਂਕਿ ਸੱਠ ਕੋਲੋਂ ਉੱਪਰ ਹੋਏ ਤੇ ਕੋਈ ਧਿਆਨ ਵੀ ਨਹੀਂ ਦਿੰਦਾ, ਗੌਰ ਵੀ ਨਹੀਂ ਕਰਦਾ, ਉਹ ਕਹਿੰਦਾ ਠੀਕ ਹੀ ਠੀਕ ਹੈ।
ਹੂੰ।
ਲੇਕਿਨ ਜਿਸਲੇ ਪੰਜਾਹ ਹੋ ਜਾਂਦੇ, ਚਾਲੀ ਹੋ ਜਾਂਦੇ, ਬਹੁਤ ਥੱਲੇ ਡਿਕਲਾਈਨ ਹੋ ਜਾਂਦਾ ਕਿ ਵੀਹ ਤੇ ਪੁੱਜ ਜਾਂਦੀ ਹੈ, ਉਸ ਤੋਂ ਥੱਲੇ, ਤੇ ਫਿਰ ਡਾਇਲਿਸਿਸ ਦੇ ਇਲਾਵਾ ਕੋਈ ਚਾਰਾ ਨਹੀਂ ਹੁੰਦਾ। ਲੇਕਿਨ ਫਿਰ ਉੱਪਰ ਆਉਣਾ ਬਹੁਤ ਮੁਸ਼ਕਲ ਹੋ ਜਾਂਦਾ ਹੈ, ਕਿਉਂਕਿ ਆਲਰੇਡੀ ਉਸ ਲਈ ਜਿਹੜੇ ਡਾਇਬਟਿਕ ਪੇਸ਼ੈਂਟ ਨੇ ਉਹ ਮੈਡੀਸਨਸ ਖਾਂਦੇ ਪਏ ਹੁੰਦੇ, ਕਈ ਇਨਸੂਲਿਨ ਦੇ ਇੰਜੈਕਸ਼ਨ ਲਗਾਉਂਦੇ ਹੁੰਦੇ ਨੇ ਜਾਂ ਹੋਰ ਸਾਰੀ ਬਹੁਤ ਸਾਰੀ ਦਵਾਈਆਂ ਖਾਂਦੇ ਨੇ, ਜਿਹੜੀਆਂ ਉਹ ਵੀ ਕਿਡਨੀ ਤੇ ਤੇ ਲੋਡ ਪਾਉਂਦੀਆਂ ਨੇ ਜਾਂ ਉਹਨਾਂ ਦੇ ਸਾਈਡ ਇਫੈਕਟ ਹੁੰਦੇ ਨੇ।
ਹੂੰ।
ਤਾਂ ਇਸ ਕਰਕੇ ਕਿਡਨੀ ਡੈਮੇਜ ਹੋਣੇ ਦੇ ਜ਼ਿਆਦਾ ਚਾਂਸਸ ਹੁੰਦੇ ਨੇ।
ਹੂੰ। ਜੀ ਜੀ ਤੇ ਜਿਹੜੇ ਅ, ਹੋਰ ਜਿਹੜਾ ਸਾਰਾ ਸਰੀਰ ਆ ਸਾਡਾ, ਉਹ ਕਿਵੇਂ ਇਹਦੇ ਤੋਂ ਪ੍ਰਭਾਵਿਤ ਹੁੰਦਾ ਜੀ? ਅ, ਹੋਰ ਜਿਹੜੇ ਬਾਡੀ ਪਾਰਟਸ ਨੇ, ਉਹ ਕਿਵੇਂ ਇਹਦੇ ਅਸਰ ਦੇ ਹੇਠਾਂ ਆ ਜਾਂਦੇ ਨੇ?
ਜੀ। ਪ੍ਰਵੀਨ ਜੀ, ਤੁਸੀਂ ਬਹੁਤ ਅੱਛਾ ਕੁਐਸਚਨ ਇਹ ਪੁੱਛਿਆ ਔਰ ਮੈਨੂੰ ਕਾਫੀ ਪੇਸ਼ੈਂਟ ਜਿਹੜੇ ਨੇ ਇਹ ਪੁੱਛਦੇ ਹੀ ਰਹਿੰਦੇ ਨੇ ਕਿ ਸਾਨੂੰ Diabetes ਹੈ ਤਾਂ ਹੋਰ ਕਿਹੜੇ ਕਿਹੜੇ ਸਾਨੂੰ ਜਿਹੜੀਆਂ ਚੀਜ਼ਾਂ ਨੇ, ਹੋਰ ਕਿਹੜੀਆਂ ਬਿਮਾਰੀਆਂ ਹੋ ਸਕਦੀਆਂ ਨੇ।
ਜੀ। ਹੂੰ, ਹੂੰ।
ਜਿੱਦਾਂ ਇੱਕ ਤੇ ਮੈਂਸ਼ਨ ਕੀਤਾ ਕਿ Diabetes ਦੇ ਨਾਲ ਹਾਰਟ ਅਟੈਕ ਦਾ ਰਿਸਕ ਜ਼ਿਆਦਾ ਹੋ ਜਾਂਦਾ, ਸਟ੍ਰੋਕ ਦਾ ਰਿਸਕ ਜ਼ਿਆਦਾ ਹੋ ਜਾਂਦਾ, ਕਿਡਨੀ ਡੈਮੇਜ ਹੋਣੇ ਦਾ, ਲੀਵਰ ਤੇ ਫੈਟੀ ਹੁੰਦਾ ਹੀ ਹੁੰਦਾ ਪਹਿਲੇ।
ਹੂੰ।
ਉਸ ਦੇ ਬਾਅਦ ਅੱਖਾਂ ਤੇ ਬਹੁਤ ਅਸਰ ਪੈਂਦਾ, ਅੱਖਾਂ ਜਿਹੜੀਆਂ ਨੇ ਖਰਾਬ ਹੋਣੀ ਸ਼ੁਰੂ ਹੋ ਜਾਂਦੀਆਂ, ਗਲੋਕੋਮਾ ਦਾ ਰਿਸਕ ਜ਼ਿਆਦਾ ਹੋ ਜਾਂਦਾ, ਡਿਮੈਂਸ਼ੀਆ ਜਿਹੜਾ ਹੈ, ਜਿਹਦਾ ਚੇਤਾ ਭੁੱਲਣਾ ਸ਼ੁਰੂ ਹੋ ਜਾਂਦਾ, ਔਰ ਕਈ ਵਾਰੀ ਤੁਹਾਡੇ ਅੰਦਰ ਜੋ ਜ਼ਖਮ ਹੋ ਜਾਂਦੇ ਨੇ ਉਹ ਹੀਲ ਨਹੀਂ ਹੁੰਦੇ ਤੇ ਉਹ ਫਿਰ ਜ਼ਖਮ ਜਾਂ ਵੱਧਦੇ ਜਾਂਦੇ ਨੇ।
ਹੂੰ। ਹੂੰ।
ਕਈ ਵਾਰੀ ਹੁੰਦਾ ਕਿ ਡਾਇਬਟਿਕ ਪੇਸ਼ੈਂਟ ਨੂੰ ਅੰਗ ਕਟਾਣੇ ਪੈ ਜਾਂਦੇ ਨੇ। ਇੱਕ ਹੋਰ ਨਰਵਸ ਤੇ ਇਫੈਕਟ ਪੈਂਦਾ, ਨਰਵਸ ਤੇ ਸਾੜ ਪੈਂਦਾ।
ਹਾਂਜੀ। ਹੂੰ।
ਸੋ ਉਹ ਇੱਕ ਬਿਮਾਰੀ ਹੈ ਜਿਹੜੀ Diabetes, ਇਹ ਪੰਜਾਹ ਬਿਮਾਰੀਆਂ ਲੈ ਕੇ ਨਾਲ ਆਉਂਦੀ ਹੈ। ਇਹਨੂੰ ਕੋਈ ਸੌਖੀ ਬਿਮਾਰੀ ਨਾ ਸਮਝੋ, ਬਹੁਤ ਹੀ ਇਹ ਖਤਰਨਾਕ ਬਿਮਾਰੀ ਹੈ ਜਿਹੜੀ ਅੱਜ ਕੱਲ੍ਹ ਘਰ ਘਰ ਤੇ ਬੈਠ ਗਈ ਹੈ। ਤੇ ਇਸੇ ਕਰਕੇ ਅਸੀਂ ਸੈਮੀਨਾਰ ਲਗਾਉਂਦੇ ਹਾਂ, ਇਹਦੇ ਵਿੱਚ ਜਾਣਕਾਰੀ ਦਿੰਦੇ ਹਾਂ ਕਿ ਕਿੱਦਾਂ ਇਹਨੂੰ ਕੋਲ ਬਚਣਾ ਹੈ ਜਾਂ ਕਿੱਦਾਂ ਆਪਣਾ ਤੁਸੀਂ ਖਿਆਲ ਰੱਖਣਾ ਹੈ।
ਹੂੰ।
ਜੀ।
ਜੀ ਜੀ ਤੁਸੀਂ ਸੈਮੀਨਾਰ ਦਾ ਜ਼ਿਕਰ ਕੀਤਾ ਡਾਕਟਰ ਨਿਸ਼ਾ ਡੋਗਰਾ ਜੀ, ਇੱਕ ਵਾਰੀ ਜਿਹੜਾ ਸੈਮੀਨਾਰ ਦੇ ਬਾਰੇ ਵੀ ਜ਼ਰੂਰ ਜਿਹੜੀ ਉਹ ਅ, ਗੱਲਬਾਤ ਆ ਉਹ ਸਾਂਝੀ ਜ਼ਰੂਰ ਕਰ ਦਿਓ। ਸੈਮੀਨਾਰ ਬਾਰੇ ਵੀ ਜਿਹੜੀਆਂ Punjabi Radio U S A ਦੇ ਸਰੋਤੇ ਨੇ, ਉਹਨਾਂ ਦੇ ਨਾਲ ਜਿਹੜੀ ਜਾਣਕਾਰੀ ਆ ਉਹ ਸਾਂਝੀ ਕਰ ਦਿਓ ਜੀ।
ਬਿਲਕੁਲ ਜੀ, ਅਸੀਂ ਤਾਂ ਚਾਹੁੰਦੇ ਹਾਂ ਕਿ ਇਹ ਆਪਣੇ ਲੋਕਾਂ ਨੂੰ ਬਚਾਉਣ ਵਾਸਤੇ ਇਨਫੋਰਮੇਸ਼ਨ ਦਿੱਤੀ ਜਾਏ, ਬਾਰ-ਬਾਰ ਦਿੱਤੀ ਜਾਏ, ਤਾਂ ਕਿ ਉਹਨਾਂ ਨੂੰ ਕੋਈ ਨਾ ਕੋਈ ਫਾਇਦਾ ਹੋਏ। ਤੇ ਇਹ ਜਿਹੜਾ ਸੈਮੀਨਾਰ ਹੁਣ ਯੂ ਐਸ ਏ 'ਚ ਇਸ ਸਾਲ ਦਾ ਦੋ ਹਜ਼ਾਰ ਪੱਚੀ ਦਾ ਪਹਿਲਾ ਸੈਮੀਨਾਰ ਅਸੀਂ ਲਗਾਉਂਦੇ ਪਏ ਹਾਂ ਸੈਕਰਾਮੈਂਟੋ ਤੇ ਔਰ ਨੀਅਰ ਬਾਈ ਜਿੰਨੇ ਵੀ ਏਰੀਆਜ਼ ਨੇ ਉੱਥੇ ਸੈਮੀਨਾਰ ਲਗਾਣੇ, ਜਿਹੜੇ ਅਪ੍ਰੈਲ ਫਸਟ ਵੀਕ 'ਚ ਅਸੀਂ ਸ਼ੁਰੂ ਕਰਨਾ ਹੈ।
ਜੀ।
ਔਰ ਕਾਫੀ ਜਿਹੜੀਆਂ ਆਲਰੇਡੀ ਇਸ ਬਿਮਾਰੀ ਤੋਂ ਜੂਝਦੇ ਪਏ ਨੇ ਜਾਂ ਹੋਰ ਬਹੁਤ ਸਾਰੀਆਂ ਬਿਮਾਰੀਆਂ ਤੋਂ ਜੂਝਦੇ ਪਏ ਨੇ, ਔਰ ਜਿਹੜੇ ਚਾਹੁੰਦੇ ਨੇ ਕਿ ਬਿਮਾਰੀਆਂ ਦੀ ਜੜ ਕਿੱਥੋਂ ਫਾਈਂਡ ਆਊਟ ਕਰਨੀ ਹੈ ਜਾਂ ਇਹਦਾ ਰੂਟ ਕਾਜ਼ ਕੀ ਹੈ ਤੇ ਜਾਂ ਕਿਸ ਤਰ੍ਹਾਂ ਬਚਣਾ ਚਾਹੀਦਾ, ਆਪਣੇ ਖਾਣੇ ਪੀਣੇ ਕਿੱਦਾਂ ਬਦਲਾਵ ਕਰਨੇ ਚਾਹੀਦੇ, ਉਹਦੇ ਵਾਸਤੇ ਅਸੀਂ ਸੈਮੀਨਾਰ ਜਿਹੜਾ ਰੱਖਿਆ ਹੈ, ਇਹ ਇਹ ਸੈਮੀਨਾਰ ਆਪਣੇ ਸੈਕਰਾਮੈਂਟੋ ਤੇ ਨੀਅਰ ਬਾਈ ਏਰੀਆ 'ਚ ਰੱਖਿਆ ਅਪ੍ਰੈਲ ਦੇ ਫਸਟ ਵੀਕ 'ਚ।
ਹੂੰ। ਹੂੰ। ਜੀ। ਹੂੰ। ਹੂੰ।
ਐਗਜ਼ੈਕਟ ਡੇਟ ਜਲਦੀ ਅਨਾਉਂਸ ਕਰ ਦਿਆਂਗੇ, ਪਰ ਉੱਥੇ ਤੁਸੀਂ ਜ਼ਿਆਦਾ ਕੁਐਸਚਨ, ਸਵਾਲ ਜਵਾਬ ਜਾਂ ਆਪਣੀ ਬਿਮਾਰੀ ਰਿਲੇਟਡ ਬਚਾਓ ਦੇ ਤੁਸੀਂ ਉੱਥੇ ਤਰੀਕੇ ਸਾਡੇ ਕੋਲ ਪੁੱਛ ਸਕਦੇ ਹੋ।
ਠੀਕ। ਜੀ ਜੀ ਤੇ ਨੰਬਰ ਇਹੀ ਹੈ ਜੀ ਚਾਰ ਇੱਕ ਨੌਂ ਵਾਲਾ, ਛੇ ਨੌਂ ਨੌਂ ਚਾਰ ਇੱਕ ਨੌਂ ਛੇ ਨੌਂ ਨੌਂ ਜ਼ੀਰੋ ਛੇ ਦੋ ਛੇ ਤੇ ਰਾਬਤਾ ਕਾਇਮ ਕੀਤਾ ਜਾ ਸਕਦਾ ਸੈਮੀਨਾਰ ਸੰਬੰਧੀ ਵੀ।
ਬਿਲਕੁਲ ਜੀ, ਬਿਲਕੁਲ ਜੀ, ਚਾਰ ਇੱਕ ਨੌਂ ਛੇ ਨੌਂ ਨੌਂ ਜ਼ੀਰੋ ਛੇ ਦੋ ਛੇ ਤੇ ਕਾਲ ਕਰਕੇ ਰਜਿਸਟ੍ਰੇਸ਼ਨ ਕਰਵਾ ਲੈਣ, ਕਿਉਂਕਿ ਕਈ ਵਾਰੀ ਬਹੁਤ ਸਾਰੇ ਇੱਕਦਮ ਪਹੁੰਚ ਜਾਂਦੇ ਨੇ ਤੇ ਉੱਥੇ ਫਿਰ ਸਾਡੇ ਕੋਲ ਇੰਨੀ ਕਪੈਸਿਟੀ ਨਹੀਂ ਹੁੰਦੀ। ਤਾਂ ਜਿਹੜੇ ਵੀ ਉੱਥੇ ਹਿੱਸਾ ਬਣਨਾ ਚਾਹੁੰਦੇ ਨੇ, ਇੱਕ ਤੇ ਮੈਂ ਗੱਲ ਦੱਸਾਂ ਕਿ ਸੈਮੀਨਾਰ ਬਿਲਕੁਲ ਫ੍ਰੀ ਹੈ, ਉਹਦੀ ਕੋਈ ਕਾਸਟ ਨਹੀਂ ਹੈ ਔਰ ਪੰਜਾਬੀ 'ਚ ਹੈ ਤਾਂ ਕਿ ਸਾਰਿਆਂ ਨੂੰ ਸਮਝ ਆ ਲੱਗੇ। ਬਿਲਕੁਲ ਸਿੰਪਲ ਪੰਜਾਬੀ ਜਿੱਦਾਂ ਗੱਲ ਕਰਨੀ ਇੱਦਾਂ ਹੈ।
ਹੂੰ।
ਤੇ ਫੋਨ ਨੰਬਰ ਇੱਕੋ ਹੀ ਰੱਖਿਆ, ਤੁਸੀਂ ਫੋਨ ਕਰਕੇ ਰਜਿਸਟ੍ਰੇਸ਼ਨ ਕਰਾ ਸਕਦੇ ਹੋ, ਚਾਰ ਇੱਕ ਨੌਂ ਛੇ ਨੌਂ ਨੌਂ ਜ਼ੀਰੋ ਛੇ ਦੋ ਛੇ ਤੇ। ਤੇ ਜੇ ਅਗਰ ਉਹਦੇ ਪਹਿਲੇ ਸਾਡੇ ਕੋਲ ਅਪਾਇੰਟਮੈਂਟ ਲੈਣਾ ਚਾਹੁੰਦੇ ਨੇ, ਤੀਹ ਮਿੰਟਸ ਦੀ ਫ੍ਰੀ ਟੈਲੀਫੋਨਿਕ ਅਪਾਇੰਟਮੈਂਟ ਅਸੀਂ ਦੇ ਸਕਦੇ ਹਾਂ।
ਹੂੰ।
ਫੋਨ ਨੰਬਰ ਇਹੋ ਹੀ ਹੈ, ਚਾਰ ਇੱਕ ਨੌਂ ਛੇ ਨੌਂ ਨੌਂ ਜ਼ੀਰੋ ਛੇ ਦੋ ਛੇ।
ਹੂੰ। ਜੀ ਜੀ ਅਗਲੀ ਗੱਲ ਕਰੀਏ ਆਪਾਂ ਕ੍ਰੋਨਿਕ ਇਨਫਲੇਮੇਸ਼ਨ ਦੀ ਜੀ, ਇਹਦੇ ਰੂਟ ਕਾਜ਼ ਕੀ ਨੇ ਜੀ? ਰੂਟ ਕਾਜ਼ ਕੀ ਨੇ, ਮਾਫ ਕਰਨਾ।
ਕ੍ਰੋਨਿਕ ਇਨਫਲੇਮੇਸ਼ਨ ਜਿਹੜੀ ਹੈ ਅੱਜ ਕੱਲ੍ਹ ਕਾਫੀ ਜ਼ਿਆਦਾ ਹੁੰਦੀ ਪਈ ਆਪਣੇ ਲੋਕਾਂ ਨੂੰ, ਜਿੱਦਾਂ ਕਿ ਜਿਹੜੇ ਵੀ ਅਸੀਂ ਰੋਜ਼ ਦੀ ਰੋਜ਼ ਫੂਡ ਖਾਂਦੇ ਹਾਂ ਤੇ ਫੂਡ ਐਲਰਜੀਜ਼ ਬਹੁਤ ਵੱਧ ਗਈਆਂ ਨੇ, ਕਿਉਂਕਿ ਹੁਣ ਜਿਹੜੀ ਨਵੀਂ ਰਿਸਰਚ ਆਈ ਹੈ ਉਹਦੇ 'ਚ ਇਹ ਦੱਸਿਆ ਕਿ ਜਿਹੜੀ ਇਨਫਲੇਮੇਸ਼ਨ ਹੈ ਉਹ ਇਸ ਕਰਕੇ ਹੋ ਜਾਂਦੀ ਕਿ ਅਸੀਂ ਕੈਮੀਕਲ ਲੋਡਡ ਫੂਡ ਖਾਂਦੇ ਹਾਂ, ਚਾਹੇ ਤੁਸੀਂ ਆਈਸਕ੍ਰੀਮ ਖਾਂਦੇ ਹੋ, ਚਾਹੇ ਕੇਕ ਖਾਂਦੇ ਹੋ, ਬ੍ਰੈਡ ਖਾਂਦੇ ਹੋ, ਦੁੱਧ ਇਵਨ ਕੇ ਲੈਂਦੇ ਹੋ ਤੁਸੀਂ ਜਾਂ ਦੁੱਧ ਦੇ ਬਣੇ ਪਦਾਰਥ ਜਿੰਨੇ ਲੈਂਦੇ ਹੋ।
ਹਾਂ। ਹੂੰ। ਹੂੰ। ਠੀਕ ਹੈ।
ਇੱਕ ਤੇ ਹੈ ਕਿ ਪਲਾਸਟਿਕ ਕੰਟੈਂਟ ਬਹੁਤ ਜ਼ਿਆਦਾ ਹੁੰਦੇ ਪਏ ਨੇ, ਦੂਸਰਾ low grade inflammation, food allergies ਕਾਫੀ ਹੁੰਦੀ ਪਈਆਂ ਨੇ, ਜਿਹਦੇ ਕਰਕੇ ਸਾਡੇ ਅੰਦਰ ਲੋ ਗ੍ਰੇਡ ਇਨਫਲੇਮੇਸ਼ਨ ਕਹਿੰਦੇ ਨੇ, ਇਹ ਉਹ ਬਣਦੀ ਹੈ। ਜਿਹੜੇ ਤੁਸੀਂ ਬਲੱਡ ਟੈਸਟ ਕਰਾਉਂਦੇ ਹੋ ਉਹਦੇ ਵਿੱਚ ਇੱਕ ਟੈਸਟ ਆਉਂਦਾ ਹੈ, ਉਹਨੂੰ ਕਹਿੰਦੇ C R P, C reactive protein.
ਹੂੰ।
ਉਹ ਤੁਸੀਂ ਚੈੱਕ ਟੈਸਟ ਕਰਾ ਕੇ ਇਹ ਵੀ ਦੇਖ ਸਕਦੇ ਹੋ ਮੇਰੇ ਅੰਦਰ ਕਿੰਨੀ ਇਨਫਲੇਮੇਸ਼ਨ ਹੈ, ਕਿਉਂਕਿ ਇਹ ਇਨਫਲੇਮੇਸ਼ਨ ਜਿਹੜੀ ਹੈ ਬਹੁਤ ਸਾਰੀ ਬਿਮਾਰੀਆਂ ਨੂੰ ਸਾਦਾ ਦਿੰਦੀ ਹੈ।
ਹੂੰ। ਹੂੰ।
ਡਿਮੈਂਸ਼ੀਆ ਵੀ ਜਿੱਦਾਂ ਕਿ ਤੇ Diabetes ਵੀ ਹੈ, ਫੈਟੀ ਲੀਵਰ ਹੈ, ਮੈਟਾਬੋਲਿਜ਼ਮ ਸਲੋ ਕਰ ਦਿੰਦੀ ਹੈ, ਜੋੜਾਂ ਦੀਆਂ ਦਰਦਾਂ ਜਾਂ ਹੋਰ ਸਾਰੀਆਂ ਐਲਰਜੀਜ਼ ਜਿਹੜੀਆਂ ਨੇ ਉਹ ਇਹਨੂੰ ਸਾਦਾ ਦੇ ਦਿੰਦੀਆਂ ਨੇ ਜਿਸ ਲਈ ਸੋਜ ਜ਼ਿਆਦਾ ਹੋ ਜਾਂਦੀ ਹੈ।
ਕੀ ਇਹ ਜੈਨੇਟਿਕ ਜੈਨੇਟਿਕਲੀ ਵੀ ਆਉਂਦੀ ਹੈ, ਪੀੜ੍ਹੀ ਦਰ ਪੀੜ੍ਹੀ ਵੀ ਟਰੈਵਲ ਕਰਦੀ?
ਹਾਂਜੀ, ਜੈਨੇਟਿਕਲੀ ਇਸ ਕਰਕੇ ਹੈ ਕਿ ਦੇਖੋ ਜੀਨਸ ਜਿਹੜੇ ਨੇ, ਜਿੱਦਾਂ ਮੇਰੀ ਸਪੈਸ਼ਲਾਈਜੇਸ਼ਨ ਜੀਨਸ ਦੀ ਹੈ, ਜੈਨੇਟਿਕਸ ਤੇ ਮੈਡੀਕਲ ਜੈਨੇਟਿਕਸ ਦਾ ਮੈਂ ਪੀ ਐਚ ਡੀ ਕੀਤੀ ਹੈ, ਤੇ ਇਹ ਜੀਨਸ ਜਿਹੜੇ ਨੇ ਇਹ ਅਸੀਂ ਸਾਡੀ ਜਿਹੜੀ ਸਰੀਰ ਦੀ ਬਣਾਵਟ ਹੁੰਦੀ ਹੈ ਇਹ ਪੰਜਾਹ ਪਰਸੈਂਟ ਮਦਰ ਸਾਈਡ ਦਾ, ਨਾਨਕੇ ਸਾਈਡ, ਤੇ ਪੰਜਾਹ ਪਰਸੈਂਟ ਦਾਦਕੇ ਸਾਈਡ ਦੇ ਕੰਬੀਨੇਸ਼ਨ 'ਚ ਸਾਡੀ ਬਾਡੀ ਬਣਦੀ ਹੈ।
ਹੂੰ। ਜੀ।
ਸੋ ਜਿਹੜੇ ਜਿਹੜੇ ਜੀਨਸ ਤੁਹਾਡੇ ਨਾਨਕੇ ਸਾਈਡ ਜਾਂ ਦਾਦਕੇ ਸਾਈਡ ਹੁੰਦੇ ਨੇ, ਜਿੱਦਾਂ ਸਾਡੀ ਸ਼ਕਲਾਂ ਮਿਲਦੀਆਂ ਨੇ, ਇਦਾਂ ਹੀ ਸਾਨੂੰ ਬਿਮਾਰੀਆਂ ਵੀ ਜਿਹੜੀਆਂ ਅਸੀਂ ਕੈਰੀ ਕਰਨੇ ਆ।
ਹੂੰ। ਹੂੰ। ਜੀ।
Diabetes ਇੱਕ ਬਹੁਤ ਵੱਡੀ ਉਹ ਹੈ, ਇੱਕ ਐਗਜ਼ਾਮਪਲ ਹੈ ਕਿ ਜਿਹਨਾਂ ਨੂੰ ਪੇਰੈਂਟਸ ਨੂੰ ਕਿਸੇ ਨੂੰ Diabetes ਹੁੰਦੀ ਹੈ ਤੇ ਤੁਹਾਨੂੰ ਹੋਣੇ ਦੇ ਜ਼ਿਆਦਾ ਚਾਂਸਸ ਹੁੰਦੇ ਨੇ, ਅਗਰ ਤੁਹਾਨੂੰ ਹੁੰਦੀ ਹੈ ਤੇ ਅੱਗੇ ਬੱਚਿਆਂ ਨੂੰ ਹੋਣੇ ਦੇ ਜ਼ਿਆਦਾ ਚਾਂਸਸ ਨੇ।
ਹੂੰ, ਹੂੰ। ਜੀ।
ਜਿੱਦਾਂ ਟਾਈਪ ਵਨ ਟਾਈਪ ਵਨ Diabetes ਕਾਫੀ ਬੱਚੇ ਪੈਦਾ ਹੁੰਦੇ ਪਏ ਨੇ ਜਿਹੜੇ ਕਿ ਨਿੱਕੇ ਹੁੰਦੇ ਹੀ ਉਹਨਾਂ ਨੂੰ ਇੰਜੈਕਸ਼ਨ ਲਗਾਉਣੇ ਪੈਂਦੇ ਨੇ, ਤੇ ਇਹ ਬਹੁਤ ਜ਼ਿਆਦਾ ਬਿਮਾਰੀ ਕਾਮਨ ਹੁੰਦੀ ਪਈ ਹੈ। ਔਰ ਟਾਈਪ ਟੂ ਤੇ ਮੈਂ ਮੈਨੂੰ ਲੱਗਦਾ ਕਿ ਵਨ ਇਨ ਥ੍ਰੀ ਪੇਸ਼ੈਂਟ ਜਿਹੜੇ ਨੇ ਉਹ ਸਫਰ ਕਰਦੇ ਪਏ ਨੇ Diabetes ਵਾਸਤੇ।
ਜੀ,
ਬਿਲਕੁਲ।
ਜੀ, ਜੀ। ਤੇ ਜੇਕਰ ਆਪਾਂ ਡਾ- ਅ, ਡਾਕਟਰ ਸਾਹਿਬ ਇਸ ਤੇ ਇਸੇ ਗੱਲ ਨੂੰ ਆਪਾਂ ਥੋੜਾ ਹੋਰ ਅੱਗੇ ਕਰ ਲਈਏ ਕਿ ਅ, ਜਿਹੜੀਆਂ ਜਾਂ ਐਲਰਜੀ ਦੇ ਬਾਰੇ ਗੱਲਬਾਤ ਕਰ ਲਈਏ, ਜਿਹੜੀ ਕ੍ਰੋਨਿਕ ਇਨਫਲੇਮੇਸ਼ਨ ਆ ਜਾਂ ਹੋਰ ਅ, ਜਿਹੜੀਆਂ ਹੋਰ ਤਰ੍ਹਾਂ ਦੀਆਂ ਐਲਰਜੀਜ਼ ਨੇ, ਉਹ ਕੀ ਹਾਰਟ ਅਟੈਕ ਦਾ ਕਾਰਨ ਬਣ ਸਕਦੀਆਂ ਨੇ ਜੀ? ਬਣ ਸਕਦੀਆਂ ਨੇ ਤਾਂ ਕੀ ਕਿਵੇਂ ਬਣ ਸਕਦੀਆਂ ਨੇ?
ਜੀ, ਕਿਉਂਕਿ ਜਿਸ ਤਰ੍ਹਾਂ ਐਲਰਜੀ ਸਾਡੀ ਬਾਡੀ 'ਚ ਹੁੰਦੀ ਹੈ ਤੇ ਇਹਦਾ ਮਤਲਬ ਹੈ ਕਿ ਤੁਹਾਡੀ ਬਾਡੀ ਇੱਕ ਲੜਾਈ ਦਾ ਮੈਦਾਨ ਬਣ ਜਾਂਦੀ ਹੈ। ਐਲਰਜੀਜ਼ ਹੁੰਦੀਆਂ ਕਿ ਖਾਣੇ ਦੇ ਥਰੂ ਜਾਂ ਪ- ਪੀਣੇ ਥਰੂ ਜਾਂ ਇਨਵਾਇਰਮੈਂਟਲ ਚੀਜ਼ਾਂ ਤੁਹਾਡੇ ਅੰਦਰ ਆਉਂਦੀਆਂ ਨੇ, ਇਹਨਾਂ ਨੂੰ ਐਲਰਜਨਸ ਕਹਿੰਦੇ ਨੇ, ਤੇ ਸਾਡੀ ਬਾਡੀ ਉਹਦੇ ਫਾਈਟ ਕਰਦੀ, ਉਹਨੂੰ ਬਾਹਰ ਕੱਢਣ ਦੀ ਕੋਸ਼ਿਸ਼ ਕਰਦੀ ਹੈ।
ਜੀ।
ਉਹਦੇ ਵਿੱਚ ਬਚਾਅ ਵਿੱਚ ਜਿਹੜੇ ਹੈ ਕਿ ਸਾਡੇ ਬਲੱਡ ਦੇ ਕਈ ਪੈਰਾਮੀਟਰਸ ਅਪ ਹੋ ਜਾਂਦੇ ਨੇ, ਵਾਈਟ ਬਲੱਡ ਸੈੱਲ ਅਪ ਹੋ ਜਾਂਦੇ ਨੇ, ਔਰ ਸਾਡੇ ਅੰਦਰ ਮ- ਹੋਰ ਵੀ ਐਲਰਜੀ ਚੀਜ਼ਾਂ ਜਿਹੜੀਆਂ ਨੇ, ਕੈਮੀਕਲਸ ਅਪ ਹੋ ਜਾਂਦੇ ਨੇ। ਪਰ ਉਹਦੇ ਨਾਲ ਕੀ ਹੁੰਦਾ ਕਿ ਸੋਜ ਜਿਹੜੀ ਹੈ ਇੱਕ ਪੈਰਾਮੀਟਰ ਹੈ, ਅ, ਜਿਹੜਾ ਮੈਂ ਦੱਸਿਆ ਕਿ ਤੁਸੀਂ ਟੈਸਟ ਕਰਾ ਸਕਦੇ ਹੋ। ਇੱਕ ਹੋਰ ਸਾਡੇ ਅ, ਜਿਹੜੀ ਅਸੀਂ ਟੈਸਟ ਜਿਹੜਾ ਇੱਕ ਰਿਕਮੈਂਡ ਕਰਨੇ ਆ, ਅ, ਜਿਹੜਾ ਅਸੀਂ ਕਰਨੇ ਵੀ ਆ ਤੇ ਸੈਮੀਨਾਰ 'ਚ ਉਹਦੇ ਵਿੱਚ ਡਿਟੇਲ ਦੇਵਾਂਗੇ, ਕਿ ਜਿਹੜਾ ਬਾਲਾਂ ਤੋਂ ਹੁੰਦਾ ਹੈ ਕਿ ਤੁਸੀਂ ਇੰਨੇ ਸਾਰੇ ਆਪਣੇ ਥੋੜੇ ਜਿਹੇ ਬਾਲ ਜਿਹੜੇ ਨੇ, ਇੰਨੇ ਕੁ ਸਾਰੇ ਤੁਸੀਂ ਜਿਪਲਾਕ 'ਚ ਪਾ ਕੇ ਆਪਣਾ ਨਾਂ ਤੇ ਫੋਨ ਨੰਬਰ ਲਿਖ ਕੇ ਸਾਨੂੰ ਭੇਜਣਾ।
ਹਾਂਜੀ। ਹੂੰ।
ਉਹਦੇ ਵਿੱਚ ਤੁਹਾਨੂੰ ਕਿਹੜੀ ਕਿਹੜੀਆਂ ਐਲਰਜੀਜ਼ ਹੁੰਦੀ ਪਈਆਂ ਨੇ, ਕਿਹੜੇ ਕਿਹੜੇ ਫੂਡ ਤੁਹਾਨੂੰ ਖਰਾਬ ਲੱਗਦੇ ਪਏ ਨੇ, ਜਾਂ ਤੁਹਾਡੇ ਅੰਦਰ ਫੂਡ ਸੋਜ ਬਣਾਉਂਦੇ ਪਏ, ਜਾਂ Diabetes ਜਾਂ ਬਲੱਡ ਪ੍ਰੈਸ਼ਰ, ਕੋਲੇਸਟ੍ਰੋਲ ਜਾਂ ਜੋੜਾਂ ਦੀ ਦਰਦਾਂ, ਹੋਰ ਕਿਹੜੀਆਂ ਬਿਮਾਰੀਆਂ ਬਣਾ ਸਕਦੇ ਨੇ, ਉਹ ਤੁਹਾਨੂੰ ਇਹਦੀ ਇਨਫੋਰਮੇਸ਼ਨ ਮਿਲ ਜਾਏਗੀ।
ਠੀਕ ਹੈ। ਹੂੰ।
ਔਰ ਤੁਸੀਂ ਉਹ ਖਾਣੇ ਤੁਸੀਂ ਅਹ, ਨਹੀਂ ਖਾਣੇ ਔਰ ਜਿਹੜੇ ਉਹਦੇ ਇਲਾਵਾ ਬਾਕੀ ਖਾਣੇ ਤੁਸੀਂ ਖਾ ਸਕਦੇ ਹੋ, ਤਾਂ ਕਿ ਰੋਜ਼ਮਰਰਾ ਦੀ ਜ਼ਿੰਦਗੀ ਜੋ ਤੁਸੀਂ ਖਾਂਦੇ ਹੋ ਉਹਦੇ ਵਿੱਚ ਤੁਹਾਨੂੰ ਸੁਧਾਰ ਹੋ ਜਾਏ।
ਹੂੰ।
ਤੇ ਇੱਕ ਤੁਸੀਂ ਖਾਣਾ ਵੀ ਚੇਂਜ ਕਰ ਲਿਆ, ਤੁਹਾਡੀ ਲਾਈਫ ਸਟਾਈਲ ਚੇਂਜ ਕਰ ਲਿਆ, ਆਦਤਾਂ ਚੇਂਜ ਕਰ ਲਈਆਂ। ਰਿਸਰਚ ਸਟੱਡੀਜ਼ ਕਹਿੰਦੀਆਂ ਨੇ ਕਿ ਅ, ਤੁਸੀਂ ਕਾਫੀ ਹੱਦ ਤੱਕ ਇਸ ਬਿਮਾਰੀ ਕੋਲੋਂ ਬਚ ਵੀ ਸਕਦੇ ਹੋ, ਤੇ ਅਗਰ ਆਲਰੇਡੀ ਤੁਹਾਡੀ ਬਾਡੀ 'ਚ ਹੈ ਹੀ ਹੈ ਤੇ ਇਹ ਰਿਵਰਸ ਵੀ ਹੋ ਸਕਦੀ ਹੈ, ਤੁਸੀਂ ਇਸ ਬਿਮਾਰੀ ਤੋਂ ਛੁਟਕਾਰਾ ਵੀ ਪਾ ਸਕਦੇ ਹੋ। ਸੋ ਇਹ ਬਹੁਤ ਗੁੱਡ ਨਿਊਜ਼ ਹੈ ਜਿਹੜੇ ਆਲਰੇਡੀ ਇਸ ਬਿਮਾਰੀ ਤੋਂ ਪਰੇਸ਼ਾਨ ਨੇ, ਔਰ ਦੂਜਾ ਜਿਹੜੇ ਦਵਾਈਆਂ ਖਾ ਖਾ ਕੇ ਪਰੇਸ਼ਾਨ ਨੇ, ਕਿ ਕਹਿੰਦੇ ਕਿ ਦਸ ਦਸ ਪੰਦਰਾਂ ਪੰਦਰਾਂ ਸਾਨੂੰ ਦਵਾਈਆਂ ਰੋਜ਼ ਦੀ ਖਾਣੇ ਪੈਂਦੀਆਂ ਤੇ ਬਹੁਤ ਅੱਕ ਗਏ ਦੇ ਨੇ, ਉਹਨਾਂ ਵਾਸਤੇ ਵੀ ਬੜੀ ਗੁੱਡ ਨਿਊਜ਼ ਹੈ ਕਿ ਤੁਸੀਂ ਅ, ਬਹੁਤ ਸਾਰੀਆਂ ਚੀਜ਼ਾਂ ਨਹੀਂ ਕਰਨੀਆਂ ਔਰ ਅ, ਬਹੁਤ ਸਾਰੇ ਨੁਸਖੇ ਨਹੀਂ ਕਰਨੇ, ਸਿੰਪਲ ਤੁਸੀਂ ਆਪਣਾ ਖਾਣਾ ਪੀਣਾ ਚੇਂਜ ਕਰੋ ਔਰ ਰੋਜ਼ਮਰਰਾ ਦੀ ਜ਼ਿੰਦਗੀ ਵਿੱਚ ਦਸ ਪਰਸੈਂਟ ਵੀ ਤੁਸੀਂ ਆਪਣੀਆਂ ਆਦਤਾਂ ਚੇਂਜ ਕਰ ਲਈਆਂ, ਲਾਈਫ ਸਟਾਈਲ ਚੇਂਜ ਕਰ ਲਿਆ, ਤੇ ਤੁਸੀਂ ਇਹ ਬਿਮਾਰੀਆਂ ਜਿਹੜੀਆਂ ਖਤਰਨਾਕ ਨੇ ਇਹਨਾਂ ਕੋਲੋਂ ਤੁਸੀਂ ਬਚ ਸਕਦੇ ਹੋ ਔਰ ਇੱਕ ਵਧੀਆ ਖੁਸ਼ਹਾਲ ਜ਼ਿੰਦਗੀ ਵੀ ਜੀ ਸਕਦੇ ਹੋ।
ਹੂੰ, ਹੂੰ।
ਹਾਂ, ਸੈਮੀਨਾਰ ਵਿੱਚ ਮੈਂ ਇੱਕ ਡਾਈਟ ਚਾਰਟ ਹੈ ਮੈਂ ਬਣਾਏ ਦਾ, ਬਹੁਤ ਵਧੀਆ ਡਾਈਟ ਚਾਰਟ ਹੈ, ਜਿਹਦੇ ਵਿੱਚ ਕੀ ਅਸੀਂ ਇਹ ਦੱਸਣਾ ਕਿ ਸ਼ੂਗਰ ਵਾਲੇ ਪੇਸ਼ੈਂਟ ਨੂੰ ਅਹ, ਕਿਹੜੇ ਫੂਡ ਖਾਣੇ ਚਾਹੀਦੇ, ਕਿਹੜੇ ਫੂਡ ਨਹੀਂ ਖਾਣੇ ਚਾਹੀਦੇ, ਔਰ ਇੱਕ ਇੱਕ ਫੂਡ ਦੀ ਕਿਹੜੀ ਕਿਹੜੀ ਅਹ, ਜਿਹੜੀ ਸ਼ੂਗਰ ਕਿੰਨੀ ਜਾਂਦੀ ਹੈ।
ਹੂੰ, ਹੂੰ।
ਅਹ, ਜਿੱਦਾਂ ਹੁਣ ਵਾਟਰਮੈਲਨ ਹੈ ਜਾਂ ਐਪਲ ਨੇ ਜਾਂ ਔਰੇਂਜਸ ਨੇ ਜਾਂ ਬਨਾਨਾ, ਉਹਦੇ ਚ ਕਿੰਨੀ ਸ਼ੂਗਰ ਹੁੰਦੀ ਹੈ ਜਿਹੜੀ ਤੁਸੀਂ ਕੀ ਇੱਕ ਵਾਰੀ ਖਾਂਦੇ ਹੋ ਤਾਂ ਇੱਕ, ਅਹ, ਉਹਦੇ ਚ ਕੀ- ਅਹ, ਤੁਹਾਡੇ ਅੰਦਰ ਸ਼ੂਗਰ ਕਿੱਦਾਂ ਚਲੇ ਜਾਂਦੀ ਹੈ। ਐਗਜ਼ਾਮਪਲ ਮੈਂ ਦਿਆਂਗੀ, ਕੁਝ ਕੰਬੀਨੇਸ਼ਨ ਫੂਡ ਜਿਹੜੇ ਅਸੀਂ ਖਾਂਦੇ ਹਾਂ ਤਾਂ ਸਾਨੂੰ ਪਤਾ ਹੀ ਨਹੀਂ ਕਿੰਨੀ ਸ਼ੂਗਰ ਜਾਂਦੀ ਹੈ। ਅਹ, ਜਿੱਦਾਂ ਅਹ, ਆਲੂ ਹੁੰਦੇ ਨੇ, ਵਾਈਟ ਆਲੂ ਹੁੰਦੇ ਨੇ ਜੇ ਬੋਇਲਡ ਆਲੂ, ਅਸੀਂ ਆਲੂ ਗਾਜਰ ਦੀ ਸਰਬੀ ਸਬਜ਼ੀ ਬਹੁਤ ਖਾਣੇ ਅਹ, ਬਣਾਉਂਦੇ ਹਾਂ ਆਪਣੇ ਪੰਜਾਬੀ ਕਮਿਊਨਿਟੀ 'ਚ, ਤੇ ਆਲੂ ਵਿੱਚ ਇੱਕ ਸੌ ਚਾਰ ਸ਼ੂਗਰ ਹੁੰਦੀ ਹੈ ਤੇ ਗਾਜਰ ਵਿੱਚ ਬਾਨਵੇਂ ਹੁੰਦੀ ਹੈ।
ਹੂੰ, ਹੂੰ। ਹਾਂਜੀ। ਹਾਂਜੀ। ਹੂੰ, ਹੂੰ।
ਜਦ ਤੁਸੀਂ ਆਲੂ ਗਾਜਰ ਦੀ ਸ਼ੂਗਰ ਕੰਬੀਨੇਸ਼ਨ 'ਚ ਸਬਜ਼ੀ ਬਣਾਉਂਦੇ ਹੋ ਤੇ ਦੋ ਸੌ ਕੋਲ ਉੱਪਰ ਤੁਹਾਡੇ ਅੰਦਰ ਸ਼ੂਗਰ ਚਲੇ ਜਾਂਦੀ ਹੈ। ਸੋ ਇਹ this is very bad combination.
ਹੂੰ। ਜੀ।
ਤੇ ਇਹਦੇ ਵਾਸਤੇ ਮੈਂ ਚਾਰਟ ਜਿਹੜਾ ਜਿਹੜਾ ਸੈਮੀਨਾਰ 'ਚ ਅਟੈਂਡ ਕਰਨਗੇ, ਉਹਨਾਂ ਨੂੰ ਮੈਂ ਜ਼ਰੂਰ ਉੱਥੇ ਦਿਆਂਗੀ, ਤਾਂ ਕਿ ਉਹ ਉਹ ਚਾਰਟ ਨੂੰ ਫੋਲੋ ਕਰਕੇ ਆਪਣੇ ਸ਼ੂਗਰ, ਜਿਹੜੀ ਰੋਜ਼ ਦੀ ਸ਼ੂਗਰ ਅਪ ਹੁੰਦੀ ਹੈ, ਉਹ ਵੀ ਘਟਾ ਸਕਦੇ ਨੇ। ਤੇ ਹੋਰ ਵੀ ਚੀਜ਼ਾਂ ਦੱਸਾਂਗੀ ਕਿਹੜੀਆਂ ਚੀਜ਼ਾਂ ਉਹਨਾਂ ਨੇ ਖਾਣੀ ਚਾਹੀਦੀਆਂ ਨੇ, ਤੇ ਤਾਂ ਕਿ ਉਹ ਉਹਨਾਂ ਦੇ ਜਿਹੜੀ ਬਿਮਾਰੀਆਂ ਉਹਨਾਂ ਤੋਂ ਪਤਾ ਵੀ ਲੱਗੇ, ਥੋੜਾ ਘੱਟ ਜਾਣ, ਔਰ ਜਿਹੜੇ ਹੋਰ ਕਿਹੜੀ ਕਿਹੜੀਆਂ ਚੀਜ਼ਾਂ ਇਹਤਿਆਤ ਕਰਨੀ ਚਾਹੀਦੀ ਹੈ, ਉਹ ਮੈਂ ਸੈਮੀਨਾਰ 'ਚ ਜ਼ਰੂਰ ਮੈਂਸ਼ਨ ਕਰਾਂਗੀ। ਆਈ ਥਿੰਕ ਇਹ ਬਹੁਤ ਹੀ ਵਧੀਆ ਜਾਣਕਾਰੀ ਹੋਏਗੀ ਜਿਹੜੇ ਆਲਰੇਡੀ ਬਿਮਾਰ ਨੇ ਜਾਂ ਆਲਰੇਡੀ ਸਫਰ ਕਰਦੇ ਪਏ ਨੇ, ਜਾਂ ਫਿਰ ਕਿਡਨੀ ਡਾਇਲਿਸਿਸ ਆ ਜਾਂ ਹੋਰ ਜਿਹੜੀਆਂ ਡਿਮੈਂਸ਼ੀਆ ਜਾਂ ਹੋਰ ਬਿਮਾਰੀਆਂ ਤੋਂ ਜੂਝਦੇ ਪਏ ਨੇ।
ਜੀ।
ਇਹ ਬਹੁਤ ਇਸ ਸਾਲ ਦਾ ਜਿਹੜਾ ਸੈਮੀਨਾਰ ਹੈ, ਬਹੁਤ ਹੀ ਪਾਵਰਫੁਲ ਹੁੰਦਾ ਪਿਆ। ਇਨਫੋਰਮੇਸ਼ਨ ਹੈ, ਫ੍ਰੀ ਇਨਫੋਰਮੇਸ਼ਨ ਹੈ, ਕੋਈ ਚਾਰਜ ਨਹੀਂ। ਤੁਸੀਂ ਸਿਰਫ ਫੋਨ ਕਰਕੇ ਆਪਣੀ ਰਜਿਸਟ੍ਰੇਸ਼ਨ ਕਰਾਣੀ ਹੈ ਔਰ ਇਹ ਦੱਸਣਾ ਤੁਹਾਨੂੰ ਕਿਹੜੀ ਕਿਹੜੀ ਤਕਲੀਫ ਹੈ ਜਾਂ ਤੁਸੀਂ ਕਿੰਨੇ ਮੈਂਬਰ ਆਉਂਦੇ ਪਏ ਹੋ, ਤਾਂ ਕਿ ਉੱਥੇ ਜਿਹੜਾ ਸਾਡਾ ਇੰਤਜ਼ਾਮ ਹੈ ਉਹ ਵਧੀਆ ਹੋ ਸਕੇ ਔਰ ਤੁਹਾਨੂੰ ਅਸੀਂ ਪੂਰੀ ਜਾਣਕਾਰੀ ਵੀ ਦੇ ਸਕੀਏ ਔਰ ਤੁਹਾਨੂੰ ਬਿਮਾਰੀ ਦੇ ਕੋਈ ਨਾ ਕੋਈ ਸੋਲੂਸ਼ਨ ਉੱਥੇ ਮਿਲ ਜਾਣ।
ਜੀ ਜੀ
ਜਿੱਦਾਂ ਮੈਂਸ਼ਨ ਕੀਤਾ ਕਿ ਫੋਨ ਕਰਕੇ ਰਜਿਸਟ੍ਰੇਸ਼ਨ ਕਰਾ ਲੈਣ।
ਜੀ, thank you, ਬਹੁਤ ਬਹੁਤ ਧੰਨਵਾਦ। ਤੇ ਕੀ ਵਾਲਾਂ ਦਾ ਸੈਂਪਲ ਉਹ ਸੈਮੀਨਾਰ ਤੇ ਵੀ ਦੇ ਸਕਦੇ ਲੋਕ ਜੀ ਆਪਣਾ?
ਹਾਂਜੀ, ਸੈਮੀਨਾਰ ਚ ਦੇ ਸਕਦੇ। ਔਰ ਕਈ ਵਾਰੀ ਕਈ ਕਹਿੰਦੇ ਕਿ ਜਿਨ੍ਹਾਂ ਨੇ ਅੰਮ੍ਰਿਤ ਛਕਿਆ ਹੁੰਦਾ, ਉਹ ਬਾਲ ਕੱਟ ਨਹੀਂ ਸਕਦੇ। ਉਹਨਾਂ ਵਾਸਤੇ ਕਿ ਉਹ ਤੁਸੀਂ ਕੰਘੀ ਵਾਲੇ ਬਾਲ ਜਿਹੜੇ ਹੁੰਦੇ, ਜਿਹੜੇ ਕੰਘੀ ਰੋਜ਼ ਦੀ ਰੋਜ਼ ਬੰਨ੍ਹਦੇ ਨੇ, ਉਹ ਕੰਘੀ ਵਾਲੇ ਬਾਲ ਵੀ ਤੁਸੀਂ ਜਿਪਲਾਕ 'ਚ ਪਾ ਕੇ ਇਕੱਠੇ ਕਰ ਲਈਓ।
ਹੂੰ। ਹਾਂਜੀ। ਹੂੰ।
ਤੇ ਜਿੱਦਾਂ ਮੈਂ ਮੈਂਸ਼ਨ ਕੀਤਾ ਕਿ ਇੰਨੇ ਕੁ ਬਾਲ ਚਾਹੀਦੇ ਹੁੰਦੇ ਥੋੜੇ ਜਿਹੇ, ਤੇ ਉਹ ਤੁਸੀਂ ਜਿਪਲਾਕ ਪਾ ਕੇ ਤੁਸੀਂ ਉੱਥੇ ਨਾਲ ਵੀ ਲਿਆ ਸਕਦੇ ਹੋ।
ਹੂੰ।
ਤੇ ਅਸੀਂ ਟੈਸਟ ਕਰਾ ਕੇ, ਟੈਸਟ ਲੈਬ 'ਚ ਹੁੰਦਾ, ਉੱਥੇ ਟੈਸਟ ਨਹੀਂ ਹੋਣਗੇ, ਪਰ ਸੈਂਪਲ ਉੱਥੇ ਦੇ ਸਕਦੇ ਨੇ ਤੇ ਡਾਈਟ ਚਾਰਟ ਉੱਥੇ ਜ਼ਰੂਰ ਮਿਲੇਗਾ।
ਜੀ। ਜੀ।
ਔਰ ਪੰਜਾਬੀ 'ਚ ਹੈ, ਫ੍ਰੀ ਹੈ, ਤਾਂ ਸਿਰਫ ਫੋਨ ਕਰਨਾ ਹੈ ਜਿਹੜਾ ਹੈ ਚਾਰ ਇੱਕ ਨੌਂ ਛੇ ਨੌਂ ਨੌਂ ਜ਼ੀਰੋ ਛੇ ਦੋ ਛੇ, ਚਾਰ ਇੱਕ ਨੌਂ ਛੇ ਨੌਂ ਨੌਂ ਜ਼ੀਰੋ ਛੇ ਦੋ ਛੇ ਤੇ ਫੋਨ ਕਰਕੇ ਤੁਸੀਂ ਆਪਣੀ ਰਜਿਸਟ੍ਰੇਸ਼ਨ ਕਰਾ ਸਕਦੇ ਹੋ।
ਜੀ, ਬਹੁਤ ਬਹੁਤ ਧੰਨਵਾਦ ਡਾਕਟਰ ਸਾਹਿਬ ਤੁਹਾਡਾ ਸਾਡੇ ਨਾਲ ਗੱਲਾਂ ਬਾਤਾਂ ਕਰਨ ਦੇ ਲਈ। ਨੰਬਰ ਇੱਕ ਵਾਰ ਫਿਰ ਤੋਂ ਆਪਾਂ ਦੱਸ ਦਿੰਦੇ ਹਾਂ, ਚਾਰ ਇੱਕ ਨੌਂ ਛੇ ਨੌਂ ਨੌਂ ਜ਼ੀਰੋ ਛੇ ਦੋ ਛੇ ਦੇ ਉੱਤੇ ਤੁਸੀਂ ਡਾਕਟਰ ਸਾਹਿਬਾ ਦੇ ਨਾਲ ਰਾਬਤਾ ਕਾਇਮ ਕਰ ਸਕਦੇ ਹੋ। ਡਾਕਟਰ ਨਿਸ਼ਾ ਡੋਗਰਾ ਜੀ, ਬਹੁਤ ਧੰਨਵਾਦ।